ਮਾਂ ਤੇ ਪੁੱਤਰ ਦਾ ਬੜਾ ਗਹਿਰਾ ਸੰਬੰਧ ਹੁੰਦਾ ਏ ਕਿ ਹਰੇਕ ਮਾਂ ਨੂੰ ਹੁੰਦਾ ਏ ਕਿ ਮੇਰੇ ਘਰ ਵੀ ਕੋਈ ਪੁੱਤਰ ਹੋਵੇ ਤੇ ਮੈਂ ਵੀ ਉਹਨੂੰ ਖਿਡਾਵਾਂ। ਜਿਵੇਂ ਮਾਤਾ ਗੰਗਾ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਬੇਨਤੀ ਕੀਤੀ ਨਾ ਪੁੱਤਰ ਪ੍ਰਾਪਤੀ ਵਾਸਤੇ, ਤੇ ਉਹਨਾਂ ਨੇ ਫਿਰ ਬਾਬਾ ਬੁੱਢਾ ਜੀ ਕੋਲ ਭੇਜਿਆ ਤੇ ਉਹਨਾਂ ਅਰਦਾਸ ਕੀਤੀ, ਤੇ ਫਿਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਹੁੰਦਾ ਹੈ, ਹਨਾ। ਸੋ ਅਗਨੀ ਗੰਢ ਪਾਏ ਲੋਹਾਰ, ਪੁੱਤੀ ਗੰਢ ਪਵੇ ਸੰਸਾਰ। ਧੀਆਂ ਪੁੱਤਰਾਂ ਨਾਲ ਹੀ ਅੱਗੇ ਰਿਸ਼ਤੇ ਜਿਹੜੇ ਉਹ ਬਣਦੇ ਨੇ, ਹਨਾ। ਤੇ ਜਿਹੜੀ ਇਸਤਰੀ ਗਰਭਵਤੀ ਆ, ਹਨਾ, ਤੇ ਉਹਦੇ ਵਾਸਤੇ ਸ਼ਬਦ ਹੈਗਾ ਵੀ ਇਹ ਚਾਲੀ ਦਿਨ ਸ਼ਬਦ ਪੜ੍ਹਨਾ ਏ ਇੱਕ ਸੌ ਅੱਠ ਵਾਰ ਰੋਜ਼ ਹੀ ਨੇਮ ਦੇ ਨਾਲ। ਸਵੇਰੇ ਉੱਠ ਕੇ ਵੀ ਮੰਨ ਲਓ ਵੀ ਜਿਹੜਾ ਸ਼ਬਦ ਪੜ੍ਹਨਾ, ਹਨਾ, ਸਵੇਰੇ ਉੱਠ ਕੇ ਮੰਨ ਲਓ ਵੀ ਚਾਲੀ ਵਾਰ ਪੜ੍ਹਨਾ, ਹਨਾ। ਦਿਨੇ ਵੀ ਜਦੋਂ ਟਾਈਮ ਲੱਗਦਾ ਚਲੋ ਉਦੋਂ ਵੀ ਸ਼ਬਦ ਪੜ੍ਹ ਲਓ, ਪੜ੍ਹ ਲਿਆ, ਹਨਾ। ਤੇ ਸਵੇਰੇ ਭਾਵੇਂ ਵੀਹ ਵਾਰੀ ਜਿਹੜਾ ਹੈਗਾ ਸਵੇਰੇ ਪੜ੍ਹ ਲਓ, ਵੀਹ ਵਾਰੀ ਸ਼ਾਮੀ ਪੜ੍ਹ ਲਓ, ਹਨਾ। ਤੇ ਸੋ ਇਹ ਆ ਪੰਜਵੇਂ ਪਾਤਸ਼ਾਹ ਜੀ ਦਾ ਸ਼ਬਦ ਹੈ, ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਆ। ਇਹ ਬ- ਬੜਿਆਂ ਨੇ ਅਜਮਾਇਆ ਹੋਇਆ ਸ਼ਬਦ, ਬੜੇ ਇਹੋ ਜਿਹੇ ਪਰਿਵਾਰ ਹੈਗੇ ਨੇ ਤੇ ਬੜੀਆਂ ਮਾਵਾਂ ਹੈਗੀਆਂ ਨੇ ਜਿਨ੍ਹਾਂ ਨੂੰ ਮੰਨ ਲਓ ਵੀ ਪੁੱਤਰ ਦੀ ਇੱਛਾ ਸੀਗੀ ਤੇ ਉਹਨਾਂ ਨੂੰ ਪੁੱਤਰ ਦੀ ਪ੍ਰਾਪਤੀ ਜਿਹੜੀ ਹੋਈ ਆ। ਇਹ ਸਾਰਾ ਪ੍ਰੈਕਟੀਕਲ ਆ। ਤੇ ਨਾਲ ਗੁਰੂ ਘਰ ਜਾ ਕੇ ਜਿਵੇਂ ਸੇਵਾ ਕਰਨੀ, ਸਿਮਰਨ ਕਰਨਾ, ਇਹ ਸ਼ਬਦ ਦਾ ਜਾਪ ਕਰਨਾ, ਗੁਰੂ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ, ਤੇ ਉਹ ਗੁਰੂ ਜਿਹੜਾ ਨਾ ਉਹ ਜ਼ਰੂਰ ਅਰਦਾਸ ਬੇਨਤੀ ਸੁਣਦਾ ਹੈ। ਸੋ ਇਹ ਸ਼ਬਦ ਹੈ ਤਿੰਨ ਸੌ ਛਿਆਸੀ ਤੇ ਤਿੰਨ ਸੌ ਛਿਆਨਵੇਂ ਅੰਗ ਤੇ ਗੁਰੂ ਗ੍ਰੰਥ ਸਾਹਿਬ ਜੀ ਤੇ। ਆਸਾ ਮਹੱਲਾ ਪੰਜਵਾਂ। ਸਤਿਗੁਰ ਸਾਚੇ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ। ਉਦਰੈ ਮਾਹੇ ਆਏ ਕੀਆ ਨਿਵਾਸ, ਮਾਤਾ ਕੈ ਮਨ ਬਹੁਤ ਵਿਗਾਸ। ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ। ਰਹਾਉ। ਦਸੀ ਮਾਸੀ ਹੁਕਮ ਬਾਲਕ ਜਨਮ ਲੀਆ, ਮਿਟਿਆ ਸੋਗ ਮਹਾ ਆਨੰਦ ਥੀਆ। ਗੁਰਬਾਣੀ ਸਖੀ ਆਨੰਦ ਗਾਵੈ, ਸਾਚੇ ਸਾਹਿਬ ਕੈ ਮਨ ਭਾਵੈ। ਵਧੀ ਵੇਲ ਬਹੁ ਪੀੜ੍ਹੀ ਚਾਲੀ, ਧਰਮ ਕਲਾ ਹਰ ਬੰਦ ਬਹਾਲੀ। ਮਨ ਚਿੰਦਿਆ ਸਤਿਗੁਰੂ ਦਿਵਾਇਆ, ਪਏ ਅਚਿੰਤ ਏਕ ਲਿਵ ਲਾਇਆ। ਜਿਉ ਬਾਲਕ ਪਿਤਾ ਊਪਰ ਕਰੇ ਬਹੁ ਮਾਣ, ਬੁਲਾਇਆ ਬੋਲੇ ਗੁਰ ਕੈ ਭਾਣ। ਬੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਸੋ ਸ਼ਰਧਾ ਭਾਵਨਾ ਦੇ ਨਾਲ ਇਹ ਸ਼ਬਦ ਜਿਹੜਾ ਪੜ੍ਹਨਾ ਹੈਗਾ ਏ। ਦੇਖੋ ਬਹੁਤ ਸਾਰੇ ਪਰਿਵਾਰ ਨੇ ਇਹ ਜਿਵੇਂ ਮੈਨੂੰ ਪੁੱਛ ਲੈਂਦੇ ਨੇ, ਹਨਾ, ਵੀ ਇਹਦੇ ਵਾਸਤੇ ਅਸੀਂ ਕੀ ਕਰੀਏ, ਸਾਡੀ ਇਹ ਮੰਗ ਹੈਗੀ ਆ, ਤੇ ਫਿਰ ਉਹਨਾਂ ਨੂੰ ਦੱਸੀਦਾ ਭਾਈ ਤੁਸੀਂ ਗੁਰੂ ਦਾ ਓਟ ਆਸਰਾ ਲਓ, ਬਾਣੀ ਦਾ ਓਟ ਆਸਰਾ ਲਓ। ਤੇ ਬਹੁਤ ਸਾਰੇ ਐਸੇ ਪਰਿਵਾਰ ਨੇ ਜਿਨ੍ਹਾਂ ਦੇ ਨਾਲ ਚਮਤਕਾਰ ਹੋਏ ਨੇ, ਜਿਨ੍ਹਾਂ ਦੇ ਜਿਨ੍ਹਾਂ ਨੂੰ ਪੁੱਤਰ ਦੀ ਪ੍ਰਾਪਤੀ ਹੋਈ ਹੈ, ਗੁਰੂ ਨੇ ਦਾਤਾਂ ਦਿੱਤੀਆਂ ਨੇ। ਤੇ ਐਸੇ ਪ੍ਰੈਕਟੀਕਲ ਆ, ਤੁਸੀਂ ਮਿਲ ਵੀ ਸਕਦੇ ਜੇ, ਹਨਾ, ਤੇ ਗੱਲ ਵੀ ਕਰ ਸਕਦੇ ਜੇ। ਤੇ ਇਸੇ ਤਰ੍ਹਾਂ ਤੁਸੀਂ ਵੀ ਇਹ ਸ਼ਰਧਾ ਭਾਵਨਾ ਦੇ ਨਾਲ ਜਾਪ ਕਰੋਗੇ ਤੇ ਤੁਹਾਨੂੰ ਵੀ ਸਤਿਗੁਰੂ ਜਿਹੜਾ ਇਹ ਪੁੱਤਰ ਦੀ ਦਾਤ ਹੈ ਜਿਹੜੀ ਦਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।